ਹਾਂਜੀ, ਇਹਨਾਂ ਦਾ ਸਟੱਫ ਜੋਰਜੱਟ ਰਹੇਗਾ ਤੇ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਇਹ ਸੂਟ। ਤੇ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਸਾਰੇ ਸੂਟ ਹੈਂਡ ਵਰਕ ਦੇ ਲੈ ਕੇ ਆਏ ਹਾਂ, ਤਾਂ ਪਲੀਜ਼ ਜ਼ਰੂਰ ਐਂਡ ਤੱਕ ਦੇਖਿਓ। ਇਹ ਕੋਰਬੀ ਵਾਲਾ ਬਹੁਤ ਹੀ ਲੇਟੈਸਟ ਡਿਜ਼ਾਈਨ ਹੈ ਹੈਂਡ ਵਰਕ ਦਾ, ਤੇ ਸਾਰਿਆਂ ਸੂਟਾਂ ਦੇ ਉੱਪਰ ਪ੍ਰਾਈਸ ਮੈਂਸ਼ਨ ਹੈ। ਇਹਨਾਂ ਦੇ ਜਿਹੜੇ ਸਟੱਫ ਹੈ, ਉਹ ਵੀ ਉੱਪਰ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹੇਗੀ। ਕੋਈ ਵੀ ਕੋਟਨ ਦਾ ਸੂਟ ਲੈਂਦੇ ਹੋ ਜਾਂ ਹੈਵੀ ਸੂਟ ਲੈਂਦੇ ਹੋ, ਆਪਣੇ ਸਾਰੇ ਸੂਟਾਂ ਦੇ ਉੱਤੇ ਸ਼ਿਪ ਫ੍ਰੀ ਹੈ ਆਲ ਇੰਡੀਆ ਦੇ ਵਿੱਚ, ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਸੂਟ ਸਟਿਚ ਕਰਕੇ ਵੀ ਸੈਂਡ ਕਰਦੇ ਹਾਂ ਫੋਰਨ ਕੰਟਰੀਆਂ ਦੇ ਵਿੱਚ। ਤੇ ਇਹ ਬਹੁਤ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ ਨੇ, ਨਾਲ ਇਹਨਾਂ ਦੇ ਕੰਟਰਾਸਟ ਬੋਟਮਾਂ ਆਉਣਗੀਆਂ। ਤੇ ਇਹ ਵਾਲੇ ਬਾਂਦਨੀ ਸਟਾਈਲ ਦੇ ਵਿੱਚ ਸੂਟ ਬਣੇ ਹੋਏ ਨੇ, ਨਾਲ ਇਹਨਾਂ ਦੇ ਪਲੇਨ ਬਾਟਮ ਰਹੇਗੀ ਜੀ, ਤੇ ਨਾਲ ਬਾਂਦਨੀ ਸਟਾਈਲ ਦੇ ਵਿੱਚ ਇਹਨਾਂ ਨਾਲ ਦੁਪੱਟੇ ਬਣੇ ਹੋਏ ਨੇ, ਤੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਵੀ ਨੇ, ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ ਸਾਡੇ ਪੇਜ ਤੇ। ਇਹ ਵਾਲੇ ਬਹੁਤ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ ਨੇ, ਨਾਲ ਦੁਪੱਟਿਆਂ ਦੇ ਉੱਪਰ ਬਹੁਤ ਜ਼ਿਆਦਾ ਸੋਹਣੀ ਲੈਸਸ ਲੱਗੀ ਹੋਈ ਹੈ। ਇਹਨਾਂ ਦਾ ਫੈਬਰਿਕ ਤੁਸੀਂ ਮੇਰੇ ਨਾਲ WhatsApp ਤੇ ਮੈਸੇਜ ਕਰਕੇ ਤੁਸੀਂ ਸਾਰੀ ਡਿਟੇਲ ਲੈ ਸਕਦੇ ਹੋ। ਇਹ ਵੀ ਹੈਂਡ ਵਰਕ ਦੇ ਸੂਟ ਹੈ ਜੀ, ਪ੍ਰੋਪਰ ਦੁਪੱਟਿਆਂ ਦੇ ਉੱਪਰ ਹੈਂਡ ਵਰਕ ਸਾਰਾ ਹੋਏਗਾ, ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਬਾਟਮ ਇਹਨਾਂ ਦੇ ਨਾਲ ਸੇਮ ਕਲਰ ਦੀ ਪਲੇਨ ਰਹੇਗੀ, ਤੇ ਨਾਲ ਦੁਪੱਟਿਆਂ ਦੇ ਉੱਪਰ ਲੇਸਸ ਲੱਗੀ ਹੋਈ ਹੈ, ਕਈ ਦੁਪੱਟਿਆਂ ਦੇ ਉੱਪਰ ਵਰਕ ਹੋਇਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਰਹਿਣ ਵਾਲੀ ਹੈ। ਤੇ ਇਹ ਵਾਲੇ ਸੂਟ ਵੀ ਹੈਂਡ ਵਰਕ ਦੇ ਨੇ ਜੀ, ਨਾਲ ਇਹਨਾਂ ਦੇ ਬਾਟਮ ਕੰਟਰਾਸਟ ਦੇ ਵਿੱਚ ਰਹੇਗੀ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ, ਸਾਰਾ ਉੱਤੇ ਹੈਂਡ ਵਰਕ ਦਾ ਕੰਮ ਹੈ, ਮਿਰਰ ਦਾ ਕੰਮ ਕੀਤਾ ਹੋਇਆ। ਸ਼ਿਪਿੰਗ ਵੀ ਇਹਨਾਂ ਦੀ ਬਿਲਕੁਲ ਫ੍ਰੀ ਹੈ ਜੀ। ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰੋ, ਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਹੈਂਡ ਵਰਕ ਦੇ ਸੂਟ ਨੇ, ਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ ਆਪਾਂ। ਤੁਸੀਂ ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ। Thank you.